ਸਟੇਜ ਤੇ ਬਿਰਾਜਮਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ, ਸਮੁੱਚੀ ਅਕਾਲੀ ਲੀਡਰਸ਼ਿਪ ਤੇ ਸਾਹਮਣੇ ਸੰਗਤ ਦਾ ਠਾਠਾਂ ਮਾਰਦਾ ਇਕੱਠ। ਮੈਂ ਪਹਿਲਾਂ ਆਪਣੀ ਬੇਨਤੀ ਕਰਨ ਤੋਂ ਤੁਹਾਨੂੰ ਇੱਕ ਬੇਨਤੀ ਕਰਨੀ ਹੈ ਕਿ ਮੈਂ ਫਤਿਹ ਤਾਂ ਬੁਲਾਉਣੀ ਹੈ ਜੇ ਫਤਿਹ ਦਾ ਜਵਾਬ ਦੇਣਾ ਹੈ। ਜੇ ਤੁਸੀਂ ਚੁੱਪ ਰਹਿਣਾ, ਫਿਰ ਮੈਂ ਫਤਿਹ ਬੁਲਾਏ ਬਿਨਾਂ ਹੀ ਤੁਹਾਡੇ ਨਾਲ ਭਾਸ਼ਣ ਸ਼ੁਰੂ ਕਰ ਦਿੰਦਾ। ਉਹਦਾ ਕਾਰਨ ਹੈ ਕਿਉਂਕਿ ਦਸਮ ਪਾਤਸ਼ਾਹ ਦੀ ਧਰਤੀ ਤੇ ਬੈਠੇ ਹੈ ਤੇ ਉਹਨਾਂ ਦਾ ਹੁਕਮ ਸੀ ਕਿ ਜਿਹੜਾ ਸਿੱਖ ਪਹਿਲਾਂ ਫਤਿਹ ਬੁਲਾਉਂਦਾ, ਉਹਦੇ ਵੱਲ ਮੇਰਾ ਮੁੱਖ, ਜਿਹੜਾ ਫਤਿਹ ਦਾ ਜਵਾਬ ਫਤਿਹ ਦਿੰਦਾ, ਉਹਦੇ ਤੇ ਮੇਰੀ ਬਖਸ਼ਿਸ਼, ਤੇ ਜਿਹੜਾ ਰਹਿੰਦਾ ਚੁੱਪ, ਉਹਦੇ ਵੱਲ ਮੇਰੀ ਪਿੱਠ। ਹੁਣ ਮੈਂ ਨਹੀਂ ਚਾਹੁੰਦਾ ਕਿ ਤੁਸੀਂ ਪਿੱਠ ਕਰਾਓ ਮੁਕਤਸਰ ਸਾਹਿਬ ਦੀ ਧਰਤੀ ਤੇ। ਤੋ ਬੁਲਾਉਣ ਲੱਗਾ ਫਤਿਹ, ਕੋਈ ਵੀ ਜ਼ਬਾਨ ਖਾਲੀ ਨਾ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਡੁੱਲ੍ਹੇ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿ ਜਾਂਦੇ, ਤਸਵੀਰ ਬਦਲਦੀ ਕੌਮਾਂ ਦੀ। ਅਸੀਂ ਮੁਕਤਸਰ ਸਾਹਿਬ ਬੜਾ ਸੌਖਾ ਨਾਂ ਲੈ ਲੈਂਦੇ ਆਂ, ਸਾਨੂੰ ਲੱਗਦਾ ਹੈ ਕਿ ਇਹ ਇੱਕ ਸ਼ਹਿਰਾਂ ਵਾਂਗੂ ਸ਼ਹਿਰ ਹੈ। 40 ਸੀਸ ਲੱਗੇ ਸੀ ਤਾਂ ਮੁਕਤੀ ਮਿਲੀ ਸੀ। ਇਹ ਮੁਕਤੀ ਸੌਖੀ ਨਹੀਂ ਸੀ ਮਿਲੀ। ਤੇ ਅੱਜ ਇਸ ਮੁਕਤੀ ਵਾਲੇ ਦਿਵਸ ਤੇ ਜਦ ਆਪਾਂ ਇਕੱਠੇ ਹੋਏ ਆਂ, ਕਿਉਂਕਿ ਗੁਰੂ ਸਾਹਿਬ ਨੇ ਟੁੱਟੀਆਂ ਗੰਢੀਆਂ, ਤੇ ਮੈਂ ਉਹ ਪੰਜਾਬ ਦੇ ਤੇ ਪੰਜਾਬੀਆਂ ਦੇ ਭਗੌੜਿਆਂ ਨੂੰ ਵੀ ਇੱਕ ਆਖਰੀ ਵਾਰ ਕਹਿਣਾ ਚਾਹੁੰਦਾ, ਪ੍ਰਧਾਨ ਸਾਹਿਬ ਆਉਂਦੇ ਆ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਪ੍ਰਧਾਨ ਜੀ, ਅੱਜ ਇਸ ਸਟੇਜ ਤੋਂ ਇੱਕ ਵਾਰੀ ਕਹਿ ਦਿਓ ਕਿ ਜਿਹੜੇ ਪੰਜਾਬ ਦੇ ਵਿਰੋਧੀ ਨੇ ਉਹ ਭਾਵੇਂ ਸਾਤੋਂ ਦੂਰ ਰਹਿਣ, ਜਿਹੜੇ ਪੰਥ ਤੇ ਪੰਜਾਬ ਨਾਲ ਦਰਦ ਰੱਖਦੇ ਐ ਉਹ ਸ਼੍ਰੋਮਣੀ ਅਕਾਲੀ ਦਲ ਤੇ ਸਰਦਾਰ ਸੁਖਬੀਰ ਸਿੰਘ ਦੀ ਪ੍ਰਧਾਨਗੀ ਤੋਂ ਬਿਨਾਂ ਕਿਤੇ ਨਹੀਂ ਰਹਿ ਸਕਦੇ। ਮਨਜ਼ੂਰ ਹੈ ਕਿ ਨਹੀਂ? ਉਹ ਫਿਰ ਜੈਕਾਰਾ ਬੁਲਾਈਦਾ ਹੁੰਦਾ ਸਿੰਘਾਂ ਦੇ ਐ ਤੁਸੀਂ। ਕੁਛ ਵਕਤਾਵਾਂ ਨੇ ਕਿਹਾ ਕਿ ਅਕਾਲੀ ਦਲ ਨੇ ਆਹ ਕੀਤਾ, ਅਕਾਲੀ ਦਲ ਨੇ ਆਹ ਕੀਤਾ, ਅਕਾਲੀ ਦਲ ਨੇ ਆਹ ਕੀਤਾ। ਮੈਨੂੰ ਇੱਕ ਸਿਆਣਾ ਕਹਿਣ ਲੱਗਾ, ਕਹਿੰਦਾ ਕਿਸੇ ਦੇ ਅੱਖਾਂ ਤੇ ਪੱਟੀ ਬੰਨ੍ਹ ਕੇ, ਪੱਟੀ ਵੀ ਬੰਨ੍ਹ ਦਿਓ ਮੋਟੀ ਕਿ ਵਿੱਚੋਂ ਦਿਖੇ ਨਾ, ਤੇ ਉਹਨੂੰ ਭੇਜ ਦਿਓ ਪੰਜਾਬ 'ਚ। ਉਹ ਜਿੱਥੇ ਜਿੱਥੇ ਜਾਈ ਜਾਊਗਾ, ਕਹੂ ਸੜਕਾਂ ਅਕਾਲੀਆਂ ਦੀਆਂ, ਥਰਮਲ ਪਲਾਂਟ ਅਕਾਲੀਆਂ ਦੇ, ਏਮਜ਼ ਬਠਿੰਡਾ ਅਕਾਲੀਆਂ ਦਾ, ਆਈਆਈਐਮ ਅੰਮ੍ਰਿਤਸਰ ਅਕਾਲੀਆਂ ਦਾ, ਆਈਆਈਟੀ ਰੋਪੜ ਅਕਾਲੀਆਂ ਦਾ। ਜੇ ਸਕੂਲ ਬਣੇ ਆਦਰਸ਼ ਤਾਂ ਅਕਾਲੀਆਂ ਦੇ, ਜੇ ਮੈਰੀਟੋਰੀਅਸ ਸਕੂਲ ਬਣੇ ਤਾਂ ਅਕਾਲੀਆਂ ਦੇ। ਸੋ ਅਕਾਲੀਆਂ ਦੇ ਬਣੇ ਹੋਏ ਗਿਣਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਹਰ ਬੰਦਾ, ਹਰ ਸ਼ਖਸ ਜਾਣਦਾ ਹੈ ਕਿ 1997 ਤੋਂ ਪਹਿਲਾਂ ਦਾ ਪੰਜਾਬ ਕੀ ਸੀ ਤੇ 1997 ਤੋਂ ਲੈ ਕੇ 2017 ਤੱਕ ਦਾ ਪੰਜਾਬ ਕੀ ਹੈ। ਇਹ ਕਿਹਨੇ ਕੀਤਾ? ਇਹ ਸ਼੍ਰੋਮਣੀ ਅਕਾਲੀ ਦਲ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਨੇ। ਹੁਣ ਗੱਲ ਤਾਂ ਕਰਨ ਵਾਲੀ ਇਹ ਹੈ ਖਾਲਸਾ ਜੀ, ਮੈਂ ਤੁਹਾਨੂੰ ਧਿਆਨ ਨਾਲ ਸੁਣ ਲੈਣਾ, ਧਿਆਨ ਨਾਲ, ਐਵੇਂ ਨਾ ਭਾਸ਼ਣ ਸਮਝ ਕੇ ਰੱਦ ਕਰ ਦੇਣਾ। ਸਾਡੇ ਤੇ ਤਵਾ ਲਾਇਆ, ਬੇਅਦਬੀਆਂ ਕੀਤੀਆਂ, ਅਸੀਂ ਚੁੱਪ ਰਹੇ ਤੇ ਆ ਨੁਕਸਾਨ ਉਠਾ ਲਿਆ। ਮੈਂ ਹੁਣ ਪੁੱਛਦਾ ਸਰਕਾਰ ਨੂੰ ਵੀ, ਕਾਂਗਰਸ ਨੂੰ ਵੀ, ਆਮ ਆਦਮੀ ਨੂੰ ਵੀ, ਤੇ ਉਹ ਕੁਛ ਟੁੱਕੜ ਬੋਚਾਂ ਨੂੰ ਜਿਹੜੇ ਸਰਕਾਰ ਦੀਆਂ ਏਜੰਸੀਆਂ ਦੇ ਬੁਲਾਇਆਂ ਬੋਲਦੇ ਨੇ ਕਿ ਚਲਾਨ ਪੇਸ਼ ਹੋ ਗਿਆ ਬੇਅਦਬੀਆਂ ਦਾ। ਕਿਸੇ ਇੱਕ ਸਿੱਖ ਦਾ ਨਾਮ ਹੀ ਨਹੀਂ, ਅਕਾਲੀ ਦਾ ਤਾਂ ਕੀ ਆਉਣਾ? ਫਿਰ ਬੇਅਦਬੀ ਅਕਾਲੀਆਂ ਦੇ ਨਾਂ ਕਿਉਂ ਲਾਈ? ਆਪਾਂ ਮੰਨ ਗਏ। ਹੁਣ ਬੇਅਦਬੀਆਂ ਕਰਨ ਵਾਲਿਆਂ ਨਾਲ ਚੋਰ ਤੇ ਚੌਂਕੀਦਾਰ ਰਲੇ ਹੋਏ ਨੇ। ਪਹਿਲਾਂ ਤਾਂ ਸਰਸੇ ਵਾਲੇ ਦਾ ਕੇਸ ਫਰੀਦਕੋਟ ਤੋਂ ਬਦਲ ਕੇ ਚੰਡੀਗੜ੍ਹ ਲੈ ਗਏ। ਹੁਣ 3 ਸਾਲ ਉੱਥੇ ਗਏ ਨੂੰ ਹੋ ਗਿਆ, ਕੇਸ ਸ਼ੁਰੂ ਨਹੀਂ ਹੁੰਦਾ। ਕੇਸ ਵਿੱਚ ਕੋਈ ਸਟੇ ਨਹੀਂ। ਸ਼ੁਰੂ ਕਿਉਂ ਨਹੀਂ ਹੁੰਦਾ? ਕਿ ਜਿੰਨਾ ਚਿਰ ਗਵਾਹ ਮੁੱਕਰਦੇ ਤੇ ਨਹੀਂ, ਮਰਦੇ ਨਹੀਂ, ਓਨਾ ਚਿਰ ਅਸੀਂ ਗਵਾਹੀ ਨਹੀਂ ਕਰਾਉਣੀ, ਕਿਉਂਕਿ ਸਰਸੇ ਵਾਲੇ ਨਾਲ ਯਾਰੀ ਪੁਗਾਉਣੀ ਹੈ। ਭਗਵੰਤ ਮਾਨ, ਤੇਰਾ ਕੇਜਰੀਵਾਲ ਵੀ ਕਹਿੰਦਾ ਹੁੰਦਾ ਸੀ ਕਿ ਅਕਾਲੀਆਂ ਦਾ ਯਾਰ ਹੈ, ਤੇ ਤੇਰਾ ਉਹਦੇ ਨਾਲ ਕੀ ਪਿਆਰ ਹੈ? ਕਿਉਂ ਉਹਨੂੰ ਤਿੰਨ ਤਿੰਨ ਵਾਰੀ ਸਾਲ 'ਚ ਤੁਸੀਂ ਪਰੋਲ ਦਿਵਾਉਂਦੇ ਹੋ? ਬੋਲੇ ਹੋ ਕਦੇ ਟੁੱਟੇ ਮੂੰਹ ਨਾਲ ਵੀ ਕਿ ਪਰੋਲ ਨਾ ਦਿਓ, ਇਹ ਸਿੱਖਾਂ ਦੇ ਜ਼ਖਮਾਂ ਤੇ ਨੂਣ ਛਿੜਕਦੇ ਹੋ? ਨਹੀਂ, ਇੱਕੋ ਨੇ, ਇੱਕੋ ਰਹਿਣਗੇ। ਮੈਂ ਦੂਸਰੀ ਗੱਲ ਜਿਹੜੀ ਕਰਨੀ ਚਾਹੁੰਦਾ, ਦੇਖੋ ਖਾਲਸਾ ਜੀ, ਇੱਕ ਗੱਲ ਪਛਾਣ ਲਿਆ ਕਰੋ ਆਪਣੇ ਤੇ ਬਗਾਨੇ ਨੂੰ। ਮੈਂ ਤਾਂ ਸਮਝਦਾ ਸੀਗਾ ਕਿ ਵਪਾਰ 'ਚ ਸਾਡੇ ਨਾਲੋਂ ਸਿਆਣੇ ਹੋ, ਖੇਤੀਬਾੜੀ 'ਚ। ਆਪਾਂ ਜਦ ਬੋਤੀ ਵੀ ਲੈਣ ਜਾਂਦੇ ਸੀ ਨਾ, ਬੋਤੀ ਵੀ ਕਹਿੰਦੇ ਅੰਗਰੇਜ਼ ਇੱਕ ਲੈਣ ਗਿਆ ਤੇ ਉਹਨੇ ਚੰਗੀ ਲੱਗੀ ਇੱਕ, ਜਿਵੇਂ ਆਪਾਂ ਨੂੰ ਲੱਗੇ ਸੀ 22 ਚ ਇਹ ਚੰਗੇ। ਤੇ ਕਿਸੇ ਸਿਆਣੇ ਨੇ ਕਿਹਾ, ਕਹਿੰਦਾ ਗੋਰੇ ਨੂੰ, ਕਹਿੰਦਾ ਇਹ ਨਾ ਲਈਂ। ਉਹ ਕਹਿੰਦਾ ਕੀ ਨੁਕਸ ਹੈ? ਕਹਿੰਦਾ ਇਹਦੀ ਨਾਨੀ ਪਾਣੀ 'ਚ ਬੈਠ ਜਾਂਦੀ ਹੁੰਦੀ ਸੀ, ਨਸਲ ਚੰਗੀ ਨਹੀਂ। ਆਪਾਂ ਨਸਲ ਚੰਗੀ ਵਾਲਿਆਂ ਨੂੰ ਰਾਜ ਫੜਾਤਾ, ਉਹਨਾਂ ਨੇ ਅੱਗੇ ਠੇਕੇ ਤੇ ਚੜ੍ਹਾਤਾ। ਦਿੱਲੀ ਵਾਲੇ ਆ ਕੇ ਕੇਜਰੀਵਾਲ, ਸਿਸੋਡੀਆ, ਸਤਿੰਦਰ ਜੈਨ ਸਰਕਾਰ ਚਲਾ ਰਹੇ ਨੇ, ਸਾਡੇ ਮਦਾਰੀ ਬਾਠੇ ਪਾਸੇ ਖੇਡ ਦੇਖ ਰਹੇ ਨੇ।
ਇਸ ਕੰਮ ਲਈ ਪੰਜਾਬ ਨੂੰ ਗਹਿਣੇ ਧਰਿਆ, ਇਸ ਗੱਲ ਲਈ ਪੰਜਾਬ ਦੇ ਵਿੱਚ ਤੁਸੀਂ ਬਦਲਾਅ ਲਿਆਂਦਾ ਹੈ ਕਿ ਪੰਜਾਬ ਦਾ ਰਾਜ ਗੈਰ ਪੰਜਾਬੀ ਕਰਨਗੇ, ਦਿੱਲੀ ਵਾਲੇ ਕਰਨਗੇ, ਐਸਾ ਪੰਜਾਬ ਕਦੇ ਮਨਜ਼ੂਰ ਨਹੀਂ ਕਰ ਸਕਦਾ। ਮੈਨੂੰ ਯਾਦ ਹੈ, ਆ ਰੋਜ਼ੀ ਨੇ ਵੀ ਕਿਹਾ ਸੀ, ਪਰ ਇੱਕ ਅੱਧੇ ਨੇ ਹੋਰ ਵੀ ਕਿਹਾ ਸੀ, ਕਹਿੰਦੇ ਗੱਪੀਆਂ ਦੀ ਸਰਕਾਰ। ਇੱਕ ਰਾਜਾ ਹੁੰਦਾ ਸੀਗਾ ਇਹਨਾਂ ਵਰਗਾ, ਭਗਵੰਤ ਮਾਨ ਵਰਗਾ, ਕੇਜਰੀਵਾਲ ਕੰਪਨੀ ਵਰਗਾ। ਉਹਨੂੰ ਗੱਪ ਮਾਰਨ ਦੀ ਬੜੀ ਆਦਤ ਸੀ। ਉਹਦਾ ਵਜ਼ੀਰ ਕਹਿੰਦਾ, ਮਹਾਰਾਜ ਜੀ ਐਡੀ ਗੱਪ ਨਾ ਮਾਰਿਆ ਕਰੋ, ਲੋਕ ਹੱਸਦੇ ਆ। ਕਹਿੰਦਾ ਸਮਝੌਤਾ ਹੋ ਗਿਆ ਉਹਨਾਂ ਦਾ ਕਿ ਜਦ ਮੇਰੀ ਗੱਪ ਵੱਡੀ ਲੱਗੇ ਨਾ, ਤੂੰ ਕਰ ਦਿਆ ਕਰੀ, ਮੈਂ ਛੋਟੀ ਕਰ ਦੂੰ। ਇੱਕ ਦਿਨ ਰਾਜਾ ਸ਼ਿਕਾਰ ਖੇਡ ਕੇ ਆਇਆ, ਕਹਿੰਦਾ ਮੈਂ ਮਗਰਮੱਛ ਮਾਰਿਆ 3 ਮੀਲ ਲੰਬਾ। ਉਹ ਵਜ਼ੀਰ ਕਹਿੰਦਾ, ਕਹਿੰਦਾ ਜਦ ਨੇੜੇ ਜਾ ਕੇ ਨਾਪਿਆ ਤਾਂ 2 ਮੀਲ ਲੰਬਾ। ਵਜ਼ੀਰ ਕਹਿੰਦਾ, ਉਹ ਕਹਿੰਦਾ ਜਦ ਕੋਲ ਜਾ ਕੇ ਦੇਖਿਆ ਤਾਂ 1.5 ਮੀਲ ਲੰਬਾ। ਵਜ਼ੀਰ ਫੇਰ ਕਹਿੰਦਾ, ਕਹਿੰਦਾ ਹੁਣ ਜਿੰਨਾ ਮਰਜ਼ੀ ਹੂੰ ਕਰ ਲੈ, ਇਦੋਂ ਨਹੀਂ ਘਟਾਉਂਦਾ। ਆ ਭਗਵੰਤ ਮਾਨ ਇੱਕ ਮਾਈ ਨੂੰ ਗੋਦੀ ਚੁੱਕੀ ਫਿਰਦਾ, ਪਤਾ ਨਹੀਂ ਕਿਹਦੀ ਲਈ ਫਿਰਦਾ। ਕਹਿੰਦਾ 10 ਲੱਖ ਦਾ ਮੁਫਤ ਇਲਾਜ ਕਰੂਗਾ, 10 ਲੱਖ ਦਾ। ਤੇ ਕਿਹੜੇ ਹਸਪਤਾਲਾਂ 'ਚ ਕਰਨਾ ਹੈ ਜਿਹਦਾ ਨੀਂਹ ਪੱਥਰ ਹਲੇ ਭਗਵੰਤ ਮਾਨ ਨੇ ਧਰਨਾ ਹੈ? ਕਰਾ ਲਓ ਇਲਾਜ। ਆ ਬੀਬੀ ਸਾਡੇ ਪ੍ਰਧਾਨ ਕਹਿ ਕੇ ਗਈ ਹੈ, ਕਹਿੰਦੀ ਬੀਬੀਆਂ ਨਾਲ ਧੋਖਾ ਕੀਤਾ। ਧੋਖਾ ਨਹੀਂ ਕੀਤਾ, ਉਹਨਾਂ ਦਾ ਸੁਭਾਅ, ਜਿਹੜੇ ਬੰਦੇ ਦਾ ਜਿਸ ਤਰ੍ਹਾਂ ਦਾ ਸੁਭਾਅ ਹੋਵੇ ਸੁਭਾਅ ਬਦਲਦਾ ਨਹੀਂ। ਉਹਨਾਂ ਨੇ ਗੱਪ ਮਾਰੀ, ਆਪਾਂ ਸੱਚ ਮੰਨ ਲਿਆ। ਮੈਂ ਇੱਕ ਗੱਲ ਹੋਰ ਤੁਹਾਨੂੰ ਕਹਿਣੀ ਚਾਹੁੰਦਾ। ਮੈਂ ਦਿੱਲੀ ਗਿਆ, ਥੋੜੀ ਜਿਹੀ ਦੇਰ ਹੋਈ, ਤੇ ਉੱਥੇ ਇੱਕ ਬਹੁਤ ਵੱਡੇ ਅਹੁਦੇ ਤੇ ਬੈਠਾ ਸਰਦਾਰ ਮੈਨੂੰ ਮਿਲਿਆ। ਮੈਨੂੰ ਕਹਿੰਦਾ, ਗਰੇਵਾਲ ਸਾਹਿਬ ਤੁਸੀਂ ਬਾਦਲ ਸਾਹਿਬ ਦੀ ਸਰਕਾਰ 'ਚ ਵਜ਼ੀਰ ਰਹੇ ਸੀ? ਮੈਂ ਕਿਹਾ ਰਿਹਾ ਸੀ ਜੀ। ਕਹਿੰਦਾ ਮੈਂ ਤੁਹਾਨੂੰ ਇੱਕ ਸਵਾਲ ਕਰਾਂ? ਮੈਂ ਕਿਹਾ ਕਰੋ। ਕਹਿੰਦਾ ਜਿੱਥੇ ਤੁਸੀਂ 92 ਬਣਾਤੇ, ਇਹ ਸਾਰੇ ਹਿੰਦੁਸਤਾਨ 'ਚ ਕਿਤੇ ਇਹਨਾਂ ਦਾ ਇੱਕ ਨਹੀਂ ਜਿਤਾਇਆ, ਤੁਸੀਂ 92 ਕਿਉਂ ਜਿਤਾਤੇ? ਜਿਹੜਾ ਝੂਠ ਤੁਹਾਡੇ ਕੋਲ ਆ ਕੇ ਬੋਲੇ, ਇਹੀ ਇਹਨਾਂ ਨੇ ਹਿਮਾਚਲ 'ਚ ਬੋਲਿਆ, ਇਹੀ ਇਹਨਾਂ ਨੇ ਰਾਜਸਥਾਨ 'ਚ ਬੋਲਿਆ, ਇਹੀ ਇਹਨਾਂ ਨੇ ਉੱਤਰਾਂਚਲ 'ਚ ਬੋਲਿਆ, ਇਹੀ ਇਹਨਾਂ ਨੇ ਯੂਪੀ 'ਚ ਬੋਲਿਆ। ਇਹਨਾਂ ਦਾ ਕਿਤੇ ਇੱਕ ਨਹੀਂ ਜਿੱਤਿਆ, ਤੁਸੀਂ 92 ਜਿਤਾਤੇ। ਕਹਿੰਦਾ ਤੁਸੀਂ ਬਾਹਲੇ ਸਿਆਣੇ ਹੋ ਕਿ ਦੂਜੇ ਕਮਲੇ ਨੇ? ਕਿ ਇਹ ਗੱਲ ਹੈ ਕਿ ਦੂਜੇ ਸਿਆਣੇ ਨੇ ਤਾਂ ਤੁਸੀਂ ਕਮਲੇ ਹੋ। ਮੈਂ ਕਿਹਾ ਯਾਰ ਕਿਤੇ ਨਾ ਕਿਤੇ ਤਾਂ ਮਾਰ ਖਾ ਗਏ। ਉਹ ਮਰਾਸੀਆਂ ਵਾਲੀ ਗੱਲ ਕਰਕੇ, ਮਦਾਰੀਆਂ ਵਾਲੀ ਗੱਲ ਕਰਕੇ ਭਰਮਾ ਗਿਆ ਤੇ ਲੋਕ ਲੱਗ ਗਏ ਮਗਰ। ਮੈਂ ਖਾਲਸਾ ਜੀ ਤੁਹਾਡੇ ਨਾਲ ਅੱਜ ਦੋ ਤਿੰਨ ਬੇਨਤੀਆਂ ਕਰਕੇ ਆਪਣੀ ਗੱਲ ਸਮਾਪਤ ਕਰਨੀ ਹੈ। ਮੈਂ ਸਵਾਲ ਕਰਦਾ ਭਗਵੰਤ ਸਿੰਘ ਮਾਨ ਨੂੰ ਵੀ, ਤੇ ਆ ਜਿਹੜੇ ਉਦੋਂ ਮੋਰਚਾ ਲਾਈ ਬੈਠੇ ਸੀ, ਆਹ ਉਹ ਕੀ ਆ ਜਿਹੜਾ ਸਾਧ ਦਾਦੂਵਾਲ ਤੇ ਹੋਰ ਉਹਦੀ ਕੰਪਨੀ ਬੇਅਦਬੀ ਦੀ, ਉਹ ਹੁਣ ਕਿਉਂ ਨਹੀਂ ਬੈਠਦੇ ਕਿ ਤੂੰ ਕੇਸ ਦੀ ਕਾਰਵਾਈ ਕਿਉਂ ਨਹੀਂ ਸ਼ੁਰੂ ਕਰਾਉਂਦਾ, ਕਿਉਂ ਨਹੀਂ ਬੈਠਦੇ?
ਕਿਉਂ ਚੰਡੀਗੜ੍ਹ ਦੀ ਅਦਾਲਤ 'ਚ ਗਿਆ? ਸਾਹ ਜੀ, ਮੈਂ 51 ਸਾਲ ਹੋ ਗਏ ਮੈਨੂੰ ਵਕਾਲਤ ਕਰਦੇ ਨੂੰ, 51। ਜਿਹੜਾ ਗਵਾਹ ਫਰੀਦਕੋਟ ਦੀ ਅਦਾਲਤ 'ਚ ਠੋਕ ਕੇ ਗਵਾਹੀ ਦੇ ਸਕਦਾ ਸੀ, ਉਹਦੀਆਂ ਚੰਡੀਗੜ੍ਹ ਨਹੀਂ ਬੋਲ ਹੋਣਾ, ਉਹ ਤੋਂ ਉੱਪਰੀ ਜਗ੍ਹਾ ਤੇ ਗਵਾਹ ਥਿੜਕ ਜਾਂਦਾ ਹੈ। ਫੇਰ ਜਿਹੜੀ ਗੱਲ ਨੂੰ ਅੱਜ 8 ਸਾਲ ਹੋ ਗਏ, ਕਿੰਨੇ ਕੁ ਗਵਾਹ ਯਾਦ ਰੱਖਣਗੇ 8 ਸਾਲ ਦੀ ਗੱਲ ਨੂੰ? ਸਾਰੀਆਂ ਉਹਨੂੰ ਰਾਮ ਰਹੀਮ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਨੇ। ਮੈਂ ਫਿਰ ਇਹਨਾਂ ਨੂੰ ਭੱਦਰ ਪੁਰਸ਼ਾਂ ਨੂੰ ਪੁੱਛਦਾ ਕਿ ਉਦੋਂ ਤਾਂ ਅਕਾਲੀਆਂ ਨੂੰ ਨਿੰਦਤਾ ਸਰਦਾਰੋ, ਜਦੋਂ ਮੁੰਡੇ ਨੇ ਛਾਲ ਮਾਰੀ ਪਰ ਉੱਥੇ ਦਰਬਾਰ ਸਾਹਿਬ ਜੰਗਲੇ ਤੋਂ ਟੱਪ ਕੇ, ਉਦੋਂ ਤੁਸੀਂ ਕਿਉਂ ਸੁੱਤੇ ਰਹੇ? ਜਦ ਰੋਪੜ 5 ਵਜੇ ਨੌਕਰੀ ਤੋਂ ਘਰ ਆ ਕੇ ਜੁੱਤੀਆਂ ਸਣੇ ਗੁਰਦੁਆਰੇ ਜਾ ਵੜਿਆ, ਉਦੋਂ ਤੁਸੀਂ ਕਿਉਂ ਸੁੱਤੇ ਰਹੇ? ਜਦ ਅਨੰਦਪੁਰ ਸਾਹਿਬ ਸਵੇਰੇ 4 ਵਜੇ ਜਾ ਕੇ ਤਖਤ ਸਾਹਿਬ ਤੇ ਜਾ ਚੜਿਆ ਤਮਾਕੂ ਲੈ ਕੇ, ਉਦੋਂ ਤੁਸੀਂ ਕਿਉਂ ਸੁੱਤੇ ਰਹਿ ਗਏ? ਤੁਹਾਡੇ 4 ਸਾਲ ਦੇ ਰਾਜ 'ਚ 120 ਬੇਅਦਬੀਆਂ ਹੋਈਆਂ ਨੇ। ਤੁਸੀਂ ਆਪਣੇ ਰਾਜ ਵਿੱਚ ਸੁਲਤਾਨਪੁਰ ਲੋਧੀ ਪਹਿਲੇ ਪਾਤਸ਼ਾਹ ਦੇ ਪੁਰਬ ਵੇਲੇ ਪੁਲਿਸ ਵਾੜ ਕੇ, ਪੁਲਿਸ ਤੋਂ ਗੋਲੀ ਚਲਵਾ ਕੇ, ਚੱਲ ਰਹੇ ਅਖੰਡ ਪਾਠ ਨੂੰ ਖੰਡਨ ਕਰਾ ਕੇ ਬੇਅਦਬੀ ਕੀਤੀ, ਉਦੋਂ ਤੁਸੀਂ ਕਿਉਂ ਸੁੱਤੇ ਰਹਿ ਗਏ? ਕਿਉਂ? ਕਿਉਂਕਿ ਗੁਰੂ ਦਾ ਪਿਆਰ ਨਹੀਂ, ਗੁਰੂ ਦਾ ਸਤਿਕਾਰ ਨਹੀਂ। ਡਰਦੇ ਸੀ ਅਕਾਲੀਆਂ ਨੂੰ ਕਿਵੇਂ ਮਾਰਾਂਗੇ, ਨਹੀਂ ਮਾਰ ਸਕਦੇ ਸਨ ਰਾਜ ਦੇ ਬਿੱਲ ਭੁਲੇਖੇ ਤੇ। ਉਹਨਾਂ ਨੇ ਧਰਮ ਦਾ ਮੁੱਦਾ ਝੂਠਾ ਚੱਕ ਲਿਆ। ਆਪਾਂ ਸੱਚ ਮੰਨ ਗਏ ਤੇ ਅੱਜ ਆਪਾਂ ਭੁਗਤਦੇ ਪਏ ਆ, ਅੱਜ ਆਪਾਂ ਭੁਗਤਦੇ ਪਏ ਆ। ਖਾਲਸਾ ਜੀ, ਇੱਕ ਗੱਲ ਹੋਰ ਸੋਚ ਲਿਆ ਕਰੋ ਕਿ 2014 ਤੋਂ ਬਾਅਦ ਬੇਅਦਬੀਆਂ ਕਿਉਂ ਹੋਣੀਆਂ ਸ਼ੁਰੂ ਹੋਈਆਂ ਜੀ? ਕਿਉਂ ਹੋਈਆਂ? ਕੌਣ ਆਇਆ ਪੰਜਾਬ ਦੀ ਰਾਜਨੀਤੀ 'ਚ? ਪਹਿਲਾਂ ਕੀਤੀਆਂ ਨੇ ਪਹਿਲੀਆਂ ਸਰਕਾਰਾਂ ਨੇ ਬੇਅਦਬੀਆਂ, ਕਦੇ ਗਊ ਦੀਆਂ ਪੂਛਾਂ ਸੁੱਟਤੀਆਂ ਮੰਦਰਾਂ 'ਚ, ਗੁਰਦੁਆਰਿਆਂ 'ਚ ਬੀੜੀਆਂ ਸੁੱਟਤੀਆਂ, ਪਰ ਗੁਰੂ ਸਾਹਿਬ ਨੂੰ ਨਹੀਂ ਸੀ ਕਿਤੇ ਨੇ ਹੱਥ ਲਾਇਆ। ਮੈਂ ਅੱਜ ਵੀ ਗੱਲ ਕਹਿਣੀ ਚਾਹੁੰਦਾ ਤੁਹਾਨੂੰ ਇੱਕ ਗੱਲ ਕਿ ਹਿੰਦੁਸਤਾਨ 'ਚ ਕਈ ਇਹੋ ਜਿਹੀਆਂ ਥਾਵਾਂ ਨੇ ਜਿੱਥੇ ਇੱਕ ਇੱਕ ਜਾਂ ਦੋ ਦੋ ਸਿੱਖਾਂ ਦੇ ਘਰ ਨੇ ਕੁੱਲ, ਤੇ ਉੱਥੇ ਵੀ ਗੁਰੂ ਸਾਹਿਬ ਪ੍ਰਕਾਸ਼ ਨੇ, ਕਿਤੇ ਨਹੀਂ ਬੇਅਦਬੀ ਹੋਈ। ਬੇਅਦਬੀ ਪੰਜਾਬ 'ਚ ਕਿਉਂ ਹੋ ਰਹੀ ਹੈ? ਵਾਰ-ਵਾਰ ਹੋ ਰਹੀ ਹੈ, ਕਿਉਂਕਿ ਇਹ ਇੱਕ ਨੀਤੀ ਤਹਿਤ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਲਈ ਕਰ ਰਹੇ ਨੇ, ਜਿਹੜੀ ਕਦੇ ਪੰਜਾਬ ਪ੍ਰਵਾਨ ਨਹੀਂ ਕਰੂਗਾ।
2 ਮਿੰਟ ਚ ਕਰਦਾ। ਖਾਲਸਾ ਜੀ, ਹੁਣ ਮੈਂ ਆਖਰ 'ਚ ਜਿਹੜੀ ਤੁਹਾਨੂੰ ਗੱਲ ਕਹਿਣ ਲੱਗਾ, ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ। ਮੈਨੂੰ ਅਫਸੋਸ ਆਉਂਦਾ ਇਸ ਗੱਲ ਦਾ, ਆ ਜਿਹੜਾ ਮੁੱਖ ਮੰਤਰੀ ਆਪਣੇ ਆਪ ਨੂੰ ਧਰਮੀ ਕਹਾਉਂਦਾ ਹੈ, 35,000 ਬੋਰਡ ਗੁਰੂ ਤੇਗ ਬਹਾਦਰ ਸਾਹਿਬ ਦੇ ਪੰਜਾਬ ਚ ਲਾਤੇ, ਸੜਕਾਂ ਤੇ ਉਹ ਰੁਲਦੇ ਪਏ ਨੇ ਗੁਰੂ ਸਾਹਿਬ ਦੀਆਂ ਫੋਟੋਆਂ ਵਾਲੇ ਬੋਰਡ। ਕੀ ਇਹ ਬੇਅਦਬੀ ਨਹੀਂ? ਉਹ ਬੋਰਡਾਂ ਕੋਲ ਸਿਗਰਟ ਪੀਣ ਵਾਲਾ ਵੀ ਲੰਘਦਾ ਹੈ, ਸ਼ਰਾਬ ਪੀਣ ਵਾਲਾ ਵੀ ਲੰਘਦਾ ਹੈ। ਮੈਂ ਧਾਮੀ ਸਾਹਿਬ ਨੂੰ ਬੇਨਤੀ ਕਰੂੰਗਾ, ਧਾਮੀ ਸਾਹਿਬ, ਸਿੰਘ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਜ਼ਰੂਰ ਕਰੋ ਕਿ ਗੁਰੂ ਸਾਹਿਬਾਨ ਦੇ ਬੋਰਡ ਫੋਟੋਆਂ ਵਾਲੇ ਨਹੀਂ ਲੱਗ ਸਕਦੇ, ਜੇ ਬੇਅਦਬੀਆਂ ਨੂੰ ਆਪਾਂ ਸੁਹਿਰਦ ਹੋ ਕੇ ਰੋਕਣਾ ਹੈ। ਮੈਂ ਦੂਸਰੀ ਬੇਨਤੀ ਜਿਹੜੀ ਤੁਹਾਨੂੰ ਕਰਨਾ ਚਾਹੁੰਦਾ, ਅਕਾਲ ਤਖਤ ਦੇ ਇਹ ਦਰਦੀ ਹੋਣਗੇ, ਗੁਰੂ ਗ੍ਰੰਥ ਦੇ ਇਹ ਦਰਦੀ ਹੋਣਗੇ? ਕਦਾਚਿਤ ਵੀ ਨਹੀਂ। ਜੇ ਇਹ ਦਰਦੀ ਹੁੰਦੇ ਤਾਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਨਹੀਂ ਸੀ ਹੁੰਦੀਆਂ। ਪਹਿਲੀ ਗੱਲ ਕਹਿੰਦਾ ਵੀਡੀਓ ਕਾਨਫਰੈਂਸਿੰਗ ਨਾਲ ਕਹਿੰਦਾ ਲੋਕ ਦੇਖਣ। ਜੇ ਲੋਕਾਂ ਨੂੰ ਦਿਖਾਉਣਾ ਭਾਈ, ਤਾਂ ਫਿਰ ਇਸ ਕਾਬਲ ਬਣ ਕਿ ਫਸੀਲ ਤੇ ਖੜ੍ਹ ਕੇ ਤੂੰ ਪੇਸ਼ ਹੋਵੇਂ। ਫਸੀਲ ਤੇ ਖੜ੍ਹ ਕੇ ਪੇਸ਼ ਹੋਣ ਲਈ ਤਾਂ ਸਾਬਤ ਸੂਰਤ ਦਾੜ੍ਹਾ ਚਾਹੀਦਾ ਹੈ ਤੇ ਖੁੱਲ੍ਹਾ ਚਾਹੀਦਾ ਹੈ। ਓਦਾਂ ਹੋ ਤਾਂ ਸਹੀ, ਚੋਰਾਂ ਨੂੰ ਤਾਂ ਬੰਦ ਕਮਰੇ 'ਚ ਹੀ ਬੁਲਾਇਆ ਜਾਂਦਾ ਨਾ। ਤੂੰ ਤਾਂ ਪੰਥ ਦਾ ਚੋਰ ਹੈ, ਤੈਨੂੰ ਬੰਦ ਕਮਰੇ 'ਚ ਹੀ ਬੁਲਾਇਆ, ਫਿਰ ਜਥੇਦਾਰ ਨੂੰ ਤੂੰ ਹਦਾਇਤ ਦਿੰਦਾ ਕਿ ਆਹ ਕਰ, ਉਹ ਕਰ, ਇਹ ਨਹੀਂ ਹੋਣਾ। ਤੋ ਖਾਲਸਾ ਜੀ, ਹੁਣ ਇੱਕੋ ਹੀ ਗੱਲ ਹੈ, ਇਹ ਫੈਸਲਾ ਹੁਣ ਤੁਸੀਂ ਕਰਨਾ ਹੈ। ਮੈਂ ਇੱਕ ਗੱਲ ਕਹਿ ਦਾਂ, ਕਿਸੇ ਨੂੰ ਇਹ ਚਿੰਤਾ ਕਰਨ ਦੀ ਲੋੜ ਨਹੀਂ। ਪੰਥ, ਪੰਜਾਬ ਤੇ ਪੰਜਾਬੀਆਂ ਦੀ ਤਰਜਮਾਨੀ ਕਰਨ ਵਾਲਾ ਇੱਕੋ ਲੀਡਰ ਆ, ਸਰਦਾਰ ਸੁਖਬੀਰ ਸਿੰਘ ਬਾਦਲ। ਹੁਣ ਲੜਾਈ ਸਿਰਫ ਇੱਕੋ ਹੈ, ਪੰਜਾਬ ਬਚਾਉਣਾ ਕਿ ਪੰਜਾਬ ਖਤਮ ਕਰਾਉਣਾ ਹੈ। ਤੇ ਜੇ ਪੰਜਾਬ ਬਚਾਉਣਾ ਹੈ, ਤੇ ਮੈਂ ਕਹੂੰ ਜੇ ਪੰਜਾਬ ਬਚਾਉਣਾ ਤਾਂ ਤੁਸੀਂ ਕਹਿਣਾ ਅਕਾਲੀ ਦਲ ਲਿਆਉਣਾ। ਇੱਕ ਤਾਂ ਨਾਅਰਾ ਇਹ ਸੁਣ ਲਓ, ਆਪਾਂ ਭੁੱਲ ਜਾਂਦੇ ਹਾਂ ਲੰਬਾ ਨਾਅਰਾ, ਯਾਦ ਹੋ ਗਿਆ? ਪਹਿਲਾਂ ਤਾਂ ਮੈਂ ਇਹ ਲਵਾਉਣ ਲੱਗਾ, ਜੇ ਪੰਜਾਬ ਬਚਾਉਣਾ ਹੈ,
ਅਕਾਲੀ ਦਲ ਲਿਆਉਣਾ ਹੈ।
ਹਲੇ ਸਾਰਿਆਂ ਨੂੰ ਨਹੀਂ ਸਮਝ ਲੱਗਿਆ, ਕਿਉਂਕਿ ਜਦ ਅਕਾਲੀ ਦਲ ਆਇਆ, ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਹੀ ਆ, ਘਬਰਾਓ ਨਾ, ਹੋਰ ਨਹੀਂ ਕੋਈ ਹੈਗਾ। ਆ ਤਾਂ ਮੈਂ 5-7 ਮਿੰਟ ਪ੍ਰਧਾਨ ਜੀ ਤੋਂ ਪੁੱਛ ਲਿਆ ਸੀ, ਕਿਉਂਕਿ ਰੋਜ਼ ਹੀ ਉਹਨਾਂ ਨੇ ਉਸ ਦਿਨ ਕਹਾਤਾ ਪ੍ਰਧਾਨ ਜੀ ਤੋਂ ਕਿ ਵੀ ਕਾਨਫਰੰਸ ਛੇਤੀ ਕਰ ਦਾਂਗੇ, ਲੀਡਰ ਬੋਲਣ ਵਾਲੇ ਤਾਂ ਭੱਜ ਗਏ। ਮੈਂ ਕਿਹਾ ਨਹੀਂ, ਬੋਲਣ ਵਾਲੇ ਹੈਗੇ ਆ ਤੇ ਆ ਗਏ ਅਸੀਂ। ਮੈਂ ਦੁਬਾਰਾ ਲਾਉਣ ਲੱਗਾ, ਇਸ ਨਾਲੋਂ ਡਬਲ ਆਵਾਜ਼। ਜੇ ਪੰਜਾਬ ਬਚਾਉਣਾ ਹੈ, ਹੁਣ ਜਿਹੜੇ ਦੋ ਤਿੰਨ ਲਵਾਉਣ ਲੱਗਾ ਨਾ, ਚੀਕਾਂ ਮਾਰ ਦੋ, ਸਾਰੇ ਪੰਜਾਬ 'ਚ ਆਵਾਜ਼ ਫਿਰ ਜਵੇ। ਉਹ ਕੀ ਹੈ? ਮੈਂ ਕਹੂੰਗਾ ਦੇਗ ਤੇਗ, ਤੁਸੀਂ ਕਹਿਣਾ ਫਤਿਹ। ਮੇਰਾ ਖਿਆਲ ਪਤਾ ਹੀ ਨਹੀਂ ਕੀ ਕਹਿਣਾ ਕੀ ਹੁੰਦਾ, ਬਾਅਦ ਚੁੱਪ ਕਿਉਂ ਕਰ ਜਾਂਦੇ ਹੋ ਯਾਰ? ਦੇਗ ਤੇਗ
ਫਤਿਹ।
ਝੰਡੇ ਵੀ ਉੱਪਰ ਚੁੱਕੋ, ਦੇਗ ਤੇਗ ਹੁਣ ਮੈਂ ਕਹੂੰਗਾ ਪੰਥ ਕੀ, ਤੁਸੀਂ ਕਹਿਣਾ ਜੀਤ।
ਫਤਿਹ।
ਪੰਥ ਕੀ ਪੰਥ ਕੀ ਹੁਣ ਮੈਂ ਕਹੂੰਗਾ ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ।
ਜੀਤ। ਜੀਤ। ਪੰਥ
ਬੋਲਣਾ, ਜਿਹੜਾ ਨਾ ਬੋਲਿਆ ਮਤਲਬ ਉਹ ਅਕਾਲੀ ਨਹੀਂ। ਝੂਲ ਤੇ ਨਿਸ਼ਾਨ ਰਹੇ
ਸਿੱਖ ਮਹਾਰਾਜ ਕੇ।
ਝੂਲ ਤੇ ਨਿਸ਼ਾਨ ਰਹੇ
ਪੰਥ ਮਹਾਰਾਜ ਕੇ।
ਲਓ ਹੁਣ ਇਹ ਸਾਰੀਆਂ ਗੱਲਾਂ ਨੂੰ ਇਕੱਠਾ ਕਰ ਦਈਏ, ਸਿਰੇ ਲਾ ਦਈਏ। ਇਹ ਹੈ ਜੈਕਾਰਾ। ਜੈਕਾਰਾ ਮੈਂ ਬੁਲਾਉਂਗਾ ਧੁੰਨੀ ਤੱਕ ਜ਼ੋਰ ਲਾ ਕੇ, ਤੇ ਜਿੱਡੀ ਲੰਬੀ ਹੇਕ ਲਾ ਕੇ ਮੈਂ ਮਾਰੂੰ, ਓਨਾ ਹੀ ਜਵਾਬ ਚ ਦੇਣਾ। ਜੇ ਢਿੱਲਾ ਰਹਿ ਗਿਆ ਨਾ, ਫੇਰ ਪਤੰਦਰੋ ਢਿੱਲਾ ਰਹਿ ਜੂ ਕੰਮ ਆਪਣਾ। ਬੋਲੇ ਸੋ ਨਿਹਾਲ। ਰੋਜੀ ਇੱਕ ਹੋਰ ਲਵਾਉਣਾ, ਕਾਹਲਾ ਨਾ ਪਈਂ, ਤੇਰਾ ਹੀ ਕੰਮ ਕਰਦਾ ਪਿਆ, ਮੈਂ ਤਾਂ ਮੁਕਤਸਰੋਂ ਲੜਨੀ ਹੋਈ ਨਹੀਂ।
ਮੈਨੂੰ ਐ ਲੱਗਦਾ ਆ ਜਿਹੜੇ ਬਜ਼ੁਰਗ ਲੀਡਰ ਆ ਕਾਇਮ ਹੋਏ ਪਏ ਆ ਵੇਖ ਕੇ ਤੁਹਾਡਾ ਜੋਸ਼ ਸਾਰੇ।
ਨਾਲੇ
ਕੇਸਰੀ ਤੇ ਨੀਲੀਆਂ ਪੱਗਾਂ ਵੇਖ ਕੇ ਜੋਸ਼।
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। ਜਿੰਦਾਬਾਦ।
ਅੱਛਾ, ਇੱਕ ਗੱਲ ਹੈ, ਦੇਖੋ ਮੈਂ ਤੁਹਾਨੂੰ ਦੱਸਾਂ, ਤੁਹਾਡਾ ਪਿਆਰ ਦੇਖ ਕੇ ਵੱਡੇ ਬਾਦਲ ਸਾਹਿਬ ਨੇ ਮੈਨੂੰ ਇੱਕ ਵਾਰੀ ਕਿਹਾ, ਕਹਿੰਦੇ ਗਰੇਵਾਲ ਸਾਹਿਬ, ਮੈਂ ਦੋ ਕੁ ਦਿਨ ਢਿੱਲਾ ਹੋ ਗਿਆ। ਮੈਂ ਕਿਹਾ ਜੀ ਫਿਰ ਠੀਕ ਕਿਵੇਂ ਹੋਏ? ਕਹਿੰਦੇ ਮੈਂ ਲੋਕਾਂ ਤੋਂ ਦੂਰ ਰਿਹਾ, ਢਿੱਲਾ ਹੋ ਗਿਆ, ਮੈਂ ਲੋਕਾਂ 'ਚ ਦੁਬਾਰਾ ਚਲੇ ਗਿਆ, ਫਿਰ ਤਕੜਾ ਹੋ ਗਿਆ। ਵੱਡੇ ਬਾਦਲ ਸਾਹਿਬ ਦੀਆਂ ਅਸੀਸਾਂ ਮਿਹਰਬਾਨੀਆਂ ਸਾਨੂੰ ਉੱਪਰੋਂ ਦੇਖ ਰਹੀਆਂ ਨੇ। ਮੈਂ ਕਹੂੰਗਾ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਤੁਸੀਂ ਕਹਿਣਾ ਅਮਰ ਰਹੇ। ਅਮਰ ਰਹੇ ਕਹਿਣਾ, ਉਹਨਾਂ ਦੀ ਅਸੀਸ ਲੈਣੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਹੁਣ ਕਹੂੰਗਾ ਸਰਦਾਰ ਸੁਖਬੀਰ ਸਿੰਘ ਜਿੰਦਾਬਾਦ, ਤੁਸੀਂ ਕਹਿਣਾ ਸਰਦਾਰ ਸੁਖਬੀਰ ਸਿੰਘ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਵਾਹਿਗੁਰੂ ਜੀ ਕਾ ਖਾਲਸਾ,
ਅਮਰ ਰਹੇ। ਅਮਰ ਰਹੇ। ਜਿੰਦਾਬਾਦ। ਜਿੰਦਾਬਾਦ। ਵਾਹਿਗੁਰੂ ਜੀ ਕੀ ਫਤਿਹ।